ਖੰਨਾ ਪੁਲਿਸ ਜ਼ਿਲ੍ਹਾ ਦੇ ਐਸਪੀਡੀ ਪਵਨ ਚੌਧਰੀ ਅਤੇ ਸਮਰਾਲਾ ਦੇ ਡੀਐਸਪੀ ਤਰਲੋਚਨ ਸਿੰਘ ਅੱਜ ਰਿਐਤ ਬੈਡਮਿੰਟਨ ਅਕੈਡਮੀ ਸਮਰਾਲਾ ਦੇ ਵਿੱਚ ਬੈਡਮਿੰਟਨ ਦੇ ਜੇਤੂ ਬੱਚਿਆਂ ਨੂੰ ਸਨਮਾਨਿਤ ਕਰਨ ਲਈ ਪੁੱਜੇ। ਰਿਐਤ ਬੈਡਮਿੰਟਨ ਅਕੈਡਮੀ ਦੇ ਪੰਜ ਬੱਚਿਆਂ ਨੇ ਪਿਛਲੇ ਲੰਘੇ ਦਿਨਾਂ ਦੌਰਾਨ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬੈਡਮਿੰਟਨ ਦੇ ਹੋਏ ਮੁਕਾਬਲਿਆਂ ਦੇ ਵਿੱਚ ਮੱਲਾਂ ਮਾਰੀਆਂ ਹਨ, ਜਿਸ ਵਿੱਚ ਜਪਦੀਪ ਕੌਰ ਮਾਨ ਤੇ ਗੁਰਸੀਰਤ ਕੌਰ ਚਾਹਲ ਨੇ ਪੰਜਾਬ ਪੱਧਰ ਦੇ 11 ਸਾਲ ਤੋਂ ਘੱਟ ਉਮਰ ਵਰਗ ਵਿੱਚ ਡਬਲਜ਼ ਦੇ ਮੁਕਾਬਲਿਆਂ ਦੇ ਵਿੱਚ ਤੀਜਾ ਸਥਾਨ ਹਾਸਲ ਕੀਤਾ। ਇਸੇ ਤਰ੍ਹਾਂ ਅਕੈਡਮੀ ਦੇ ਹਰਸ਼ਵੀਰ ਸਿੰਘ ਢਿੱਲੋਂ ਨੇ 14 ਸਾਲ ਤੋਂ ਘੱਟ ਉਮਰ ਵਰਗ ਦੇ ਵਿੱਚ ਲੁਧਿਆਣਾ ਜ਼ਿਲ੍ਹੇ ਵੱਲੋਂ ਖੇਡਦਿਆਂ ਅੰਤਰ ਜ਼ਿਲ੍ਹਾ ਸਕੂਲ ਖੇਡਾਂ ਦੇ ਵਿੱਚ ਪਹਿਲਾ ਸਥਾਨ ਤੇ ਅੰਮ੍ਰਿਤਸਰ ਵਿੱਚ ਹੋਏ ਮੁਕਾਬਲਿਆਂ ਦੇ ਦੌਰਾਨ ਸਿੰਗਲ ਵਿੱਚ ਦੂਜਾ ਤੇ ਡਬਲਜ਼ ਵਿੱਚ ਪਹਿਲਾ ਸਥਾਨ ਹਾਸਲ ਕੀਤਾ। ਅਕੈਡਮੀ ਦੀਆਂ ਗੁਰਸਿਮਰਤ ਕੌਰ ਚਾਹਲ ਤੇ ਗੁਰਲੀਨ ਕੌਰ ਢਿੱਲੋਂ ਨੇ ਜਿੱਥੇ 17 ਸਾਲ ਤੋਂ ਘੱਟ ਉਮਰ ਵਰਗ ਦੇ ਵਿੱਚ ਲੁਧਿਆਣਾ ਜ਼ਿਲ੍ਹੇ ਵੱਲੋਂ ਖੇਡਦਿਆਂ ਅੰਤਰ ਜ਼ਿਲ੍ਹਾ ਸਕੂਲ ਖੇਡਾਂ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ, ਉੱਥੇ ਹੀ ਗੁਰਸਿਮਰਤ ਕੌਰ ਚਾਹਲ ਨੇ ਅੰਡਰ 17, ਅੰਡਰ 19 ਅਤੇ ਸੀਨੀਅਰ ਵਰਗ ਦੇ ਵਿੱਚ ਖੇਡਦਿਆਂ ਪੰਜਾਬ ਵਿੱਚੋਂ ਪਹਿਲਾ ਸਥਾਨ ਹਾਸਲ ਕਰਕੇ ਆਪਣਾ ਅਤੇ ਅਕੈਡਮੀ ਦਾ ਨਾਮ ਰੋਸ਼ਨ ਕੀਤਾ ਹੈ। ਇਹਨਾਂ ਜੇਤੂ ਬੱਚਿਆਂ ਨੂੰ ਸਨਮਾਨਿਤ ਕਰਨ ਲਈ ਆਏ ਐਸਪੀਡੀ ਪਵਨਜੀਤ ਚੌਧਰੀ ਨੇ ਅਕੈਡਮੀ ਦੇ ਸਾਰੇ ਬੱਚਿਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਤੁਸੀਂ ਕਦੇ ਵੀ ਹਾਰ ਤੋਂ ਘਬਰਾਉਣਾ ਨਹੀਂ ਹੈ। ਉਹਨਾਂ ਕਿਹਾ ਕਿ ਹੌਸਲੇ
ਗੁਰਸੀਰਤ ਕੌਰ ਹੈ।
ਮੇਰਾ ਨਾਮ ਜਪਦੀਪ ਕੌਰ ਹੈ।
ਤੇ ਕੀ ਖੇਲ ਕੇ ਆਏ ਹੋ, ਕਿੱਥੇ ਖੇਲ ਕੇ ਆਏ ਹੋ?
ਅਸੀਂ ਬੈਡਮਿੰਟਨ ਖੇਲ ਕੇ ਆਏ ਅੰਮ੍ਰਿਤਸਰ।
ਕੀ ਪੋਜੀਸ਼ਨ ਆਈਆਂ ਨੇ?
ਸਾਡਾ ਡਬਲ ਵਿੱਚ ਤੀਜਾ ਸਥਾਨ ਆਇਆ।
ਕਿਹੜੀ ਏਜ ਕੈਟਾਗਰੀ?
ਅੰਡਰ 11।
ਤੇ ਅੱਜ ਉਹ ਅੰਕਲ ਆਏ ਸੀਗੇ ਪੁਲਿਸ ਵਾਲੇ, ਕੀ ਕੀ ਕਹਿ ਕੇ ਗਏ ਨੇ ਤੁਹਾਨੂੰ?
ਵੀ ਅੱਗੇ ਤੋਂ ਵਧੀਆ ਖੇਡਣਾ ਅਤੇ ਹੋਰ ਅੱਗੇ ਪੋਜੀਸ਼ਨਾਂ ਲੈਣੀਆਂ।
ਹਾਂ ਬੇਟਾ, ਤੂੰ ਬੋਲ।
ਜਦ ਆਪਾਂ ਮਿਹਨਤ ਕਰਾਂਗੇ ਤਾਂ ਆਪਣੀ ਵਧੀਆ ਪੋਜੀਸ਼ਨ ਆਊਗੀ ਅੱਗੇ ਨਾਲੋਂ, ਤੇ ਆਪਾਂ ਜਦ ਜ਼ਿਆਦਾ ਮਿਹਨਤ ਕਰਾਂਗੇ, ਜ਼ਿਆਦਾ ਉੱਠ ਕੇ, ਸਵੇਰੇ ਉੱਠ ਕੇ ਐਕਸਰਸਾਈਜ਼ਾਂ ਕਰਾਂਗੇ, ਹਮੇਸ਼ਾ ਆਪਣੀ ਰੂਟੀਨ ਬਣਾਵਾਂਗੇ ਅਤੇ ਆਪਾਂ ਵੀ ਹਮੇਸ਼ਾ ਆਪਣੀ ਆਪਣੀ ਜ਼ਿੰਦਗੀ 'ਚ ਆਪਣੀ ਵਧੀਆ ਪੋਜੀਸ਼ਨ ਆਊ।
ਹਾਂਜੀ, ਨਾਮ ਦੱਸ ਦਿਓ।
ਮੇਰਾ ਨਾਮ ਗੁਰਸਿਮਰਤ ਕੌਰ ਹੈ। ਮੈਂ ਸਮਰਾਲਾ ਵਿੱਚ ਰਿਆਤ ਬੈਡਮਿੰਟਨ ਅਕੈਡਮੀ ਵਿੱਚ ਅਜੇਪਾਲ ਸਰ ਕੋਲ ਬੈਡਮਿੰਟਨ ਦੀ ਪ੍ਰੈਕਟਿਸ ਕਰਦੀ ਹਾਂ।
ਕਿਹੜੀ ਗੇਮ ਖੇਡਦੇ ਹੋ ਤੇ ਕਿੱਥੇ ਖੇਡ ਕੇ ਆਏ ਹੋ ਤੁਸੀਂ?
ਮੈਂ ਬੈਡਮਿੰਟਨ ਖੇਡਦੀ ਹਾਂ ਤੇ ਕੁਝ ਦਿਨ ਪਹਿਲਾਂ ਅੰਡਰ 17, ਅੰਡਰ 19 ਅਤੇ ਸੀਨੀਅਰ ਪੰਜਾਬ ਸਟੇਟ ਬੈਡਮਿੰਟਨ ਚੈਂਪੀਅਨਸ਼ਿਪ ਵਿੱਚ ਤਿੰਨਾਂ ਕੈਟੇਗਰੀਜ਼ 'ਚ ਮੇਰਾ ਗੋਲਡ ਆਇਆ ਹੈ ਤੇ ਹੁਣ ਤਿੰਨਾਂ ਦੀ ਨੈਸ਼ਨਲ ਜਾਣਾ ਹੈ ਮੈਂ।
ਇਹ ਤੁਸੀਂ ਜਿਹੜਾ ਹੈਗਾ ਕਿੱਦਾਂ ਪ੍ਰੈਕਟਿਸ ਕਰਦੇ ਹੋ, ਕਿੰਨੀ ਕੁ ਮਿਹਨਤ ਮਾਰਦੇ ਹੋ?
ਸਵੇਰੇ ਪਹਿਲਾਂ ਸਕੂਲ ਜਾਣ ਤੋਂ ਬਾਅਦ ਅਸੀਂ 4 ਵਜੇ ਇੱਥੇ ਪ੍ਰੈਕਟਿਸ ਕਰਨ ਆਉਂਦੇ ਹਾਂ ਅਤੇ 4 ਘੰਟੇ ਦਾ ਸੈਸ਼ਨ ਚੱਲਦਾ ਹੈ ਉੱਥੇ। ਉਹਦੇ ਵਿੱਚ ਸਰ ਸਾਨੂੰ ਪ੍ਰੈਕਟਿਸ ਕਰਾਉਂਦੇ ਹਨ, ਫਿਟਨੈਸ ਵੀ ਅਤੇ ਨਾਲ ਟੈਕਨੀਕ ਵੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੁਕਾਬਲੇ ਦੀ
ਕਿਹੜੀ ਕਲਾਸ 'ਚ ਪੜ੍ਹਦੇ ਹੋ? ਉਹਦੇ ਲਈ ਕਿੱਦਾਂ ਟਾਈਮ ਕੱਢਦੇ ਹੋ ਫਿਰ ਨਾਲ ਗੇਮ ਦੇ ਵਿੱਚ?
ਮੇਰੀ 10th class ਹੈ, ਹੁਣ ਬੋਰਡ ਹੈ ਤਾਂ ਮੈਂ ਸਟੱਡੀ ਨੂੰ ਕਾਫੀ ਟਾਈਮ ਦਿੰਦੀ ਹਾਂ। ਜ਼ਿਆਦਾਤਰ ਟਾਈਮ ਜਦ ਵੀ ਮੈਂ ਫ੍ਰੀ ਹੁੰਦੀ ਹਾਂ, ਮੈਂ ਸਟੱਡੀ ਕਰਦੀ
ਮੁਕਾਬਲੇ ਦੀ ਗੱਲ ਕਰੀਏ ਤਾਂ ਕਿੰਨਾ ਕੁ ਟਫ ਮੁਕਾਬਲਾ ਰਿਹਾ, ਕਿਹਦੇ ਨਾਲ ਰਿਹਾ, ਕਿੱਥੇ?
ਹਾਂ। ਪੰਜਾਬ ਵਿੱਚ ਹੁਣ ਕੰਪੀਟੀਸ਼ਨ ਬਹੁਤ ਟਫ ਹੋ ਰਿਹਾ ਹੈ ਅਤੇ ਇੱਥੇ ਵੀ ਕਾਫੀ ਟਫ ਕੰਪੀਟੀਸ਼ਨ ਸੀਗਾ। ਮੇਰਾ ਫਾਈਨਲ ਮੈਚ ਇਨਾਇਤ ਗੁਲਾਟੀ ਨਾਲ ਸੀਗਾ, ਜੋ ਕਿ ਬਹੁਤ ਟਫ ਮੈਚ ਸੀਗਾ। ਸਾਡੇ ਤਿੰਨ ਸੈੱਟ ਲੱਗੇ ਸੀ।
ਤੇ ਅੱਜ ਜੋ ਅਧਿਕਾਰੀ ਆਏ ਨੇ, ਪੁਲਿਸ ਅਧਿਕਾਰੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਪੁਲਿਸ ਦੇ ਆਫੀਸਰਸ ਅੱਜ ਸਾਡੀ ਅਕੈਡਮੀ ਵਿੱਚ ਸਾਨੂੰ ਅਪਰੀਸ਼ੀਏਟ ਕਰਕੇ ਗਏ ਨੇ ਅਤੇ ਸਨਮਾਨ ਕੀਤਾ ਸਾਡਾ। ਮੈਂ ਉਹਨਾਂ ਦਾ thank you ਕਰਦੀ ਹਾਂ ਸਾਨੂੰ ਐਨਕਰੇਜ ਕਰਨ ਲਈ।
ਤੇ ਤੁਹਾਡੀ ਜਿਹੜੀ ਅਕੈਡਮੀ ਹੈ, ਤੁਹਾਡੇ ਕੋਚ ਕਿੱਦਾਂ ਤੁਹਾਨੂੰ ਤਿਆਰੀ ਕਰਾਉਂਦੇ ਨੇ, ਐਪਰੀਸ਼ੀਏਟ ਕਰਦੇ ਨੇ, ਕਿੱਦਾਂ ਹੱਲਾਸ਼ੇਰੀ ਦਿੰਦੇ ਆ?
ਸਵੇਰੇ ਸ਼ਾਮ ਦੋਨੋਂ ਟਾਈਮ ਸਾਡੇ ਸੈਸ਼ਨ ਹੁੰਦੇ ਹਨ। ਹਰ ਟਾਈਮ ਸਰ ਸਾਨੂੰ ਐਨਕਰੇਜ ਕਰਦੇ ਹਨ ਆਪਣਾ ਬੈਸਟ ਦੇਣ ਲਈ ਅਤੇ ਸਾਨੂੰ ਫੁੱਲ ਸਪੋਰਟ ਕਰਦੇ ਹਨ ਸਾਰੇ।
ਕੀ ਨਿਸ਼ਾਨਾ ਤੁਹਾਡਾ ਅਗਲਾ?
ਮੇਰਾ ਏਮ ਹੈ ਕਿ ਮੈਂ ਇੰਡੀਆ ਨੂੰ ਰਿਪਰੈਜ਼ੈਂਟ ਕਰਾਂ ਇੰਟਰਨੈਸ਼ਨਲ ਵਿੱਚ ਅਤੇ ਇੰਡੀਆ ਲਈ ਮੈਡਲ ਲੈ ਕੇ ਆਵਾਂ।
ਮੈਡਮ ਜੋਤੀ ਜਾਦਵ ਬੈਂਸ, ਉਹਨਾਂ ਨੇ ਇੱਥੇ ਆਉਣਾ ਸੀਗਾ। ਉਹਨਾਂ ਦੇ ਅੰਦਰ ਉਹਨਾਂ ਨੂੰ ਬਕਾਇਦਾ ਜਦੋਂ ਇਸ ਗੱਲ ਦਾ ਪਤਾ ਲੱਗਿਆ ਕਿ ਇਹ ਅਕੈਡਮੀ ਇੰਨੇ ਵਧੀਆ ਤਰੀਕੇ ਦੇ ਨਾਲ ਬੱਚਿਆਂ ਨੂੰ ਉਹਨਾਂ ਦਾ ਫਿਊਚਰ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾ ਰਹੀ ਹੈ, ਲੇਕਿਨ ਉਹ ਕੋਈ ਰੁਝੇਵਿਆਂ ਕਰਕੇ ਨਹੀਂ ਆ ਸਕੇ। ਤੇ ਫਿਰ ਡੀਐਸਪੀ ਸਮਰਾਲਾ ਤਰਲੋਚਨ ਤੇ ਮੈਨੂੰ ਸਪੈਸ਼ਲੀ ਅਸੀਂ ਇਸੇ ਵਾਸਤੇ ਇੱਥੇ ਆਏ ਹਾਂ ਕਿ ਬੱਚਿਆਂ ਦਾ ਹੌਸਲਾ ਅਫਜ਼ਾਈ ਹੋ ਸਕੇ। ਔਰ ਇੱਥੇ ਆ ਕੇ ਪਤਾ ਲੱਗਿਆ ਕਿ ਇਹ ਕਿਵੇਂ ਕਿਸ ਤਰ੍ਹਾਂ ਇੰਨੀ ਮਿਹਨਤ ਕਰ ਰਹੇ ਹੈ ਔਰ ਇਹ ਜਿਹੜੀ ਗੇਮ ਹੈ, ਇਹਦੇ ਵਿੱਚ ਹਰ ਪਲੇਅਰ ਨੂੰ ਆਪਣਾ ਫਿਜ਼ੀਕਲ ਦੇ ਨਾਲ ਨਾਲ ਮੈਂਟਲ ਜਿਹੜਾ ਸਟੇਟਸ ਹੈ, ਉਹਦੇ 'ਚ ਵੀ ਦੋਨੇ ਪਾਸੇ ਬਰਾਬਰ ਤਰੱਕੀ ਉਹ ਰੱਖਣਗੇ, ਬਰਾਬਰ ਮਿਹਨਤ ਕਰਨਗੇ, ਤਦ ਜਾ ਕੇ ਇਹਨੂੰ ਅਚੀਵ ਕਰ ਸਕਦੇ ਆ। ਸੋ ਬੜੀ ਖੁਸ਼ੀ ਦੀ ਗੱਲ ਹੈ। ਔਰ ਜਿਹੜੇ ਬੱਚੇ ਉਸ ਨੂੰ ਅਸੀਂ ਸਨਮਾਨਿਤ ਵੀ ਕੀਤਾ ਹੈ, ਉਹ ਇੰਨੀ ਖੁਸ਼ੀ ਹੋਈ ਹੈ, ਅੱਜ ਸਾਨੂੰ ਵੀ ਬੜਾ ਅੱਛਾ ਲੱਗਿਆ ਕਿ ਉਹਨਾਂ ਨੇ ਕਿਵੇਂ ਇੰਨੇ ਮੈਡਲ ਜਿੱਤੇ ਛੋਟੀ ਏਜ ਦੇ ਵਿੱਚ। ਤੇ ਇਹ ਬੜੀ ਹੌਸਲਾ ਅਫਜ਼ਾਈ ਇਹਨਾਂ ਦੀ ਹੋਣੀ ਜ਼ਰੂਰੀ ਹੈ। ਔਰ ਅਸੀਂ ਪੰਜਾਬ ਪੁਲਿਸ ਖੰਨਾ ਅਸੀਂ ਜਿੰਨਾ ਵੀ ਸਾਡਾ ਯੋਗਦਾਨ ਇਹਨਾਂ ਬੱਚਿਆਂ ਦੀ ਖਾਤਰ ਹੋਏਗਾ, ਅਸੀਂ ਕਰਾਂਗੇ ਵੀ। ਔਰ ਅਸੀਂ ਉਸ ਵਾਹਿਗੁਰੂ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਇਹ ਜਿਹੜੀ ਅਕੈਡਮੀ ਹੈ, ਇਹ ਵੀ ਤਰੱਕੀ ਕਰੇ ਤੇ ਆਪਣਾ ਐਵੇਂ ਬੱਚਿਆਂ ਦਾ ਜਿਹੜਾ ਹੈਗਾ ਭਵਿੱਖ ਹੈ, ਉਹਨੂੰ ਐਵੇਂ ਸੰਵਾਰਦੇ ਰਹਿਣ ਸਪੋਰਟਸ।